ਤਾਂ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਜੋ ਸੇਹਰਾ ਸਾਹਿਬ ਹੈ, ਪਾਤਸ਼ਾਹੀ ਦਸਵੀਂ ਦੇ ਨਾਲ ਜੁੜਦਾ ਹੈ। ਤਾਂ ਜਦੋਂ ਗੁਰੂ ਸਾਹਿਬ ਦੇ ਜੋ ਹਿਮਾਚਲ ਦੇ ਰਹਿਣ ਵਾਲੇ ਹਰਜਸ ਦੀ ਸਪੁੱਤਰੀ ਜੀਤ ਦੇ ਨਾਲ ਆਨੰਦ ਕਾਰਜ ਹੋਣੇ ਸਨ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਬਰਾਤ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਸ ਅਸਥਾਨ ਤੇ ਆ ਕੇ ਰੁਕਦੇ ਨੇ। ਤਾਂ ਜਿੱਥੇ ਮਾਮਾ ਕਿਰਪਾਲ ਚੰਦ ਵੱਲੋਂ ਉਹਨਾਂ ਦੀ ਸੇਹਰਾਬੰਦੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤਾਂ ਉਦੋਂ ਤੋਂ ਹੀ ਇਸ ਗੁਰੂ ਘਰ ਦਾ ਨਾਮ ਜਿਹੜਾ ਹੈ ਸੇਹਰਾ ਸਾਹਿਬ ਤੋਂ ਰੱਖਿਆ ਗਿਆ। ਗੁਰੂ ਕਾ ਲਾਹੌਰ ਵਿਖੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਨੇ ਉਹ ਆਨੰਦ ਕਾਰਜ ਹੁੰਦੇ ਨੇ। ਤਾਂ ਉੱਥੇ ਹੀ ਗੁਰੂ ਸਾਹਿਬ ਨੇ ਕਈ ਕੌਤਕ ਵਰਤਾਏ ਸਨ, ਜਿਸ ਦੇ ਵਿੱਚ ਉੱਥੇ ਗੁਰਦੁਆਰਾ ਪੌੜ ਸਾਹਿਬ ਵੀ ਹੈ, ਗੁਰਦੁਆਰਾ ਤਰਵੈਣੀ ਸਾਹਿਬ ਵੀ ਹੈ ਤੇ ਗੁਰਦੁਆਰਾ ਗੁਰੂ ਕਾ ਲਾਹੌਰ ਵੀ ਹੈ। ਤਾਂ ਇਸ ਦੇ ਨਾਲ ਇਸ ਦਾ ਇਤਿਹਾਸ ਜੁੜਦਾ ਹੈ। ਤਾਂ ਜੇਕਰ ਗੱਲ ਕਰਦੇ ਹਾਂ ਤਾਂ ਬਸੰਤ ਪੰਚਮੀ ਵਾਲੇ ਦਿਨ ਉਸੇ ਜੋ ਵਿਆਹ ਪੁਰਬ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਸੰਗਤਾਂ ਉਸੇ ਤਰ੍ਹਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਚੱਲਦੀਆਂ ਨੇ, ਤਾਂ ਜਿਸ ਤੋਂ ਬਾਅਦ ਇੱਥੇ ਆ ਕੇ ਰੁਕਦੀਆਂ ਨੇ। ਤਾਂ ਤਕਰੀਬਨ 4 ਵਜੇ ਨੂੰ ਲੈ ਕੇ ਜਿਹੜੀਆਂ ਨੇ ਸੰਗਤਾਂ ਇੱਥੋਂ ਅੱਗੇ ਗੁਰੂ ਕੇ ਲਾਹੌਰ ਲਈ ਜਾਂਦੀਆਂ ਨੇ, ਤਾਂ ਉੱਥੇ ਜਿਹੜਾ ਆ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਹੈ। ਤਾਂ ਬਸੰਤ ਪੰਚਮੀ ਵਾਲੇ ਦਿਨ ਇੱਥੇ ਸੰਗਤ ਆਉਂਦੀ ਹੈ, ਨਤਮਸਤਕ ਹੁੰਦੀ ਹੈ। ਗੁਰੂ ਘਰ ਦੇ ਵਿੱਚ ਜੋ ਉੱਚ ਢਾਡੀ ਰਾਗੀ, ਕਥਾਵਾਚਕ ਤੇ ਗੁਰੂ ਘਰ ਦੇ ਜਿਹੜੇ ਰਾਗੀ ਨੇ ਉਹ ਰਸ ਭਿੰਨੀ ਬਾਣੀ ਦੇ ਨਾਲ ਜਿਹੜੇ ਸੰਗਤਾਂ ਨੂੰ ਨਿਹਾਲ ਕਰਦੇ ਨੇ।